Fatty liver ਜਾਂ ਲੀਵਰ ਦੀ ਕੋਈ ਵੀ ਸਮੱਸਿਆ ਤੋਂ ਤੁਸੀਂ ਮੁਕਤ ਰਹਿਣਾ, ਲੀਵਰ ਨੂੰ ਠੀਕ ਰੱਖਣਾ ਸਾਰੀ ਜ਼ਿੰਦਗੀ, ਤਾਂ ਇੱਕ ਛੋਟਾ ਜਿਹਾ ਨੁਸਖਾ ਦੱਸਦਾ ਤੁਹਾਨੂੰ, ਇਹ ਕਰ ਲਿਓ। ਬਿਲਕੁਲ ਸੌਖਾ ਜਿਹਾ ਕੰਮ ਆ ਅਤੇ ਸਵਾਦ ਵੀ ਆ, ਟੇਸਟੀ ਵੀ ਆ। ਅਤੇ ਬੱਚਿਆਂ ਨੂੰ ਤੁਸੀਂ ਹੁਣ ਤੋਂ ਹੀ ਇਹ ਚੀਜ਼ ਖਵਾਉਣ ਲੱਗ ਜਾਓ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਹਾਡੇ ਬੱਚਿਆਂ ਨੂੰ ਕਦੇ fatty liver ਹੋ ਜੇ। ਬਿਲਕੁਲ ਸਾਰੇ ਔਰਗਨ ਜਿਹੜੇ ਠੀਕ ਰਹਿਣਗੇ। ਇੱਕ ਆ ਛੋਟੇ ਜਿਹਾ ਤੁਸੀਂ ਨੁਕਤਾ ਘਰੇ ਕਰਨਾ, ਇੱਕ ਬੂਟਾ ਤੁਸੀਂ ਘਰੇ ਲਾ ਲਓ ਲਿਆ ਕੇ, ਮੈਂ ਤੁਹਾਨੂੰ ਦਿਖਾਉਣ ਲੱਗਿਆ। ਹੁਣ ਤੋਂ ਹੀ ਤੁਸੀਂ ਉਹਨਾਂ ਨੂੰ ਦੇਣਾ ਸ਼ੁਰੂ ਕਰ ਦਿਓ, ਸ਼ੌਂਕੀਆ ਤੌਰ 'ਤੇ ਖਵਾ ਦਿਆ ਕਰੋ ਵੀ ਖਾਓ ਫਲ ਫਰੂਟ ਦੀ ਤਰ੍ਹਾਂ। ਬਾਕੀ ਤਾਂ ਤੁਸੀਂ ਮੈਂ ਦੱਸਦਾ ਹੁੰਦਾ ਵੀ ਬੱਚਿਆਂ ਨੂੰ ਫਾਸਟ ਫੂਡ ਤੋਂ ਬਚਾਓ, ਵੀ ਕਦੇ ਹੋਇਆ ਮਹੀਨੇ 'ਚ ਇੱਕ ਅੱਧੀ ਵਾਰੀ ਖਾਧਾ ਗਿਆ, ਆਪਾਂ ਜਿਵੇਂ ਬਾਹਰ ਚਲੋ ਫਾਸਟ ਫੂਡ ਖਾ ਲੈਂਦੇ ਹਾਂ ਕੋਈ ਸ਼ੌਂਕੀਆ ਤੌਰ 'ਤੇ ਪੀਜ਼ਾ ਪੂਜਾ। ਬਾਕੀ ਰੂਟੀਨ ਦੇ ਵਿੱਚ ਜਿਹੜੇ ਬੱਚੇ ਖਾਂਦੇ ਨੇ ਵੀ ਹਫ਼ਤੇ 'ਚ ਖਾ ਲਿਆ, ਪੰਦਰਾਂ ਦਿਨ 'ਚ ਖਾ ਲਿਆ ਜਾਂ ਰੋਜ਼ ਖਾ ਲਿਆ, ਉੱਥੋਂ ਬਚਾਅ ਕਰੋ। ਬੱਚਿਆਂ ਦੇ ਲੀਵਰ ਫੈਟੀ ਹੋ ਰਹੇ ਨੇ, fatty liver ਬੱਚਿਆਂ ਦੇ ਨਹੀਂ ਹੋਣੇ ਚਾਹੀਦੇ। ਬੱਚਿਆਂ ਦੇ ਲੀਵਰ 'ਤੇ ਬਹੁਤ ਜ਼ਿਆਦਾ ਅਸਰ ਪੈ ਰਿਹਾ, ਕਿਡਨੀਆਂ 'ਤੇ ਅਸਰ ਪੈ ਰਿਹਾ, ਸਾਰਾ ਫਾਸਟ ਫੂਡ ਦੀ ਦੇਣ। ਫਾਸਟ ਫੂਡ ਬੱਚਿਆਂ ਨੂੰ ਬਚਾਓ, ਫਾਸਟ ਫੂਡ ਤੋਂ ਆਪ ਵੀ ਬਚੋ। ਸੋ ਨਹੀਂ ਤਾਂ ਪਹਿਲਾਂ ਆਪਾਂ ਦੇਖਦੇ ਸੀ ਵੀ ਲੀਵਰ ਖਰਾਬ ਹੁੰਦਾ ਜ਼ਿਆਦਾਤਰ ਦਾਰੂ ਪੀਣ ਵਾਲਿਆਂ ਦਾ, ਸ਼ਰਾਬ ਪੀਣ ਵਾਲਿਆਂ ਦਾ। ਹੁਣ ਬੱਚੇ ਕੀ ਸ਼ਰਾਬ ਪੀਂਦੇ ਨੇ? ਬੱਚਿਆਂ ਦੇ ਸ਼ਰਾਬ ਦੇ ਬਰਾਬਰ ਦੀ ਜਿਹੜੀ ਚੀਜ਼ ਖੜ੍ਹੀ ਹੋ ਗਈ ਆ ਕੇ, ਉਹ ਹੈਗਾ ਫਾਸਟ ਫੂਡ। ਅਗਰ ਤੁਸੀਂ ਰੋਜ਼ ਦਿਓਗੇ ਬੱਚਿਆਂ ਨੂੰ, ਅਤੇ ਕਦੇ ਕਦੇ ਕੋਈ ਗੱਲ ਨਹੀਂ, ਕਦੇ ਕਦੇ ਖਾ ਸਕਦੇ ਹਾਂ ਆਪਾਂ ਮਹੀਨੇ 'ਚ ਇੱਕ ਅੱਧੀ ਵਾਰੀ, ਪਰ ਜਿਹੜਾ ਰੂਟੀਨ ਦਾ ਖਾਣਾ ਬੱਚਿਆਂ ਨੂੰ ਬੰਦ ਕਰੋ, ਫਾਸਟ ਫੂਡ ਨਾ ਖਾਣ ਦਿਓ। ਘਰੇ ਕੁਛ ਨਾ ਕੁਛ ਬਣਾ ਕੇ ਫਲ ਫਰੂਟ ਦਾ ਕੁਛ ਦੇ ਦਿਓ, ਫਰੂਟ ਖਵਾ ਦਿਓ ਬੱਚਿਆਂ ਨੂੰ, ਸੰਤਰੇ, ਕਿੰਨੂ, ਅਨਾਰ, ਕਿੰਨੇ ਫਰੂਟ ਆਉਂਦੇ ਨੇ ਮੌਸਮੀ ਫਰੂਟ ਖਵਾਓ ਬੱਚਿਆਂ ਨੂੰ, ਸਬਜ਼ੀਆਂ ਹਰੀਆਂ, ਸਲਾਦ ਖਵਾਓ। ਜਿਨ੍ਹਾਂ ਦਾ fatty liver ਹੈਗਾ ਵੀ ਆ, ਸਲਾਦ ਫਰੂਟ ਵਗੈਰਾ ਤੁਸੀਂ ਵਧਾ ਦਿਓ ਆਪਦੀ ਖੁਰਾਕ ਦੇ ਵਿੱਚ, fatty liver ਠੀਕ ਹੋ ਜੂ, ਬਿਲਕੁਲ ਰਿਡਿਊਸ ਹੋ ਜਾਂਦਾ। ਸੋ ਜਿਨ੍ਹਾਂ ਦਾ ਲੀਵਰ ਸੋਰਾਇਸਿਸ ਹੋ ਗਿਆ ਜਾਂ ਲੀਵਰ ਹੋਰ ਗੰਭੀਰ, ਲੀਵਰ ਐਂਡ ਸਟੇਜ ਹੋ ਗਿਆ, ਹੁਣ ਕਿਤੇ ਉਹ ਨਾ ਕਹਿ ਦਿਓ ਵੀ ਆਹ ਛੋਟੇ ਜਿਹੇ ਨੁਸਖੇ ਨਾਲ ਠੀਕ ਹੋ ਜਾਊਗਾ। ਡਾਕਟਰ ਨੂੰ ਮਿਲ ਕੇ, ਵੈਦ ਨੂੰ ਮਿਲ ਕੇ ਇਲਾਜ ਕਰਾਓ, ਚਾਹੇ ਆਯੁਰਵੈਦਿਕ ਕਰਾ ਲਓ, ਹੋਮਿਓਪੈਥੀ ਕਰਾ ਲਓ, ਐਲੋਪੈਥੀ ਕਰਾ ਲਓ, ਜਿਹੜਾ ਮਰਜ਼ੀ ਇਲਾਜ ਕਰਾਓ, ਬਸ ਠੀਕ ਹੋਣਾ ਚਾਹੀਦਾ। ਗੱਲ ਇੱਥੇ ਮੁੱਕਦੀ ਆ। ਅਗਰ ਆਯੁਰਵੈਦਿਕ ਕੋਈ ਟਰੀਟਮੈਂਟ ਲੈਣਾ ਹੁੰਦਾ, ਕੋਈ ਮੈਨੂੰ ਤੁਸੀਂ ਮਿਲਣਾ ਹੋਵੇ ਕਦੇ, ਐਤਵਾਰ, ਸੋਮਵਾਰ, ਸ਼ੁੱਕਰਵਾਰ dhuri ਮਿਲਦਾ ਮੈਂ, ਗਿਆਰਾਂ ਤੋਂ ਚਾਰ ਵਜੇ ਤੱਕ ਮਿਲ ਸਕਦੇ ਹੋ। ਹੁਣ ਵੀਡੀਓ ਜ਼ਿਆਦਾ ਲੰਬੀ ਨਾ ਕਰੀਏ, ਤੁਹਾਨੂੰ ਦੱਸਦਾ ਬੱਚਿਆਂ ਨੂੰ ਕੀ ਖਵਾਉਣਾ ਜਿਹੜਾ ਸਾਰੀ ਉਮਰ ਉਹਨਾਂ ਦਾ ਲੀਵਰ ਠੀਕ ਰਹੇ। ਆ ਲਓ ਜੀ, ਉਸ ਪੌਦੇ ਕੋਲੇ, ਉਸ ਬੂਟੇ ਕੋਲ ਆ ਗਏ ਆਪਾਂ। ਇਹ ਬੂਟੇ ਦੇ ਤੁਸੀਂ ਫਲ ਜਿਹੜੇ ਤੋੜ ਕੇ ਖਾਣੇ ਆ, ਕਿਹੜੇ ਫਲ ਨੇ ਤੁਹਾਨੂੰ ਦਿਖਾਉਣਾ ਮੈਂ। ਇਹ ਤੁਸੀਂ ਪਛਾਣੋ, ਤੁਹਾਡੇ ਘਰੇ ਇਹ ਲੱਗਿਆ ਹੋਊਗਾ। ਇਹਨੂੰ ਕਹਿੰਦੇ ਆ ਮਕੋਏ, ਆਯੁਰਵੇਦ ਦੇ ਵਿੱਚ ਇਹਨੂੰ ਮਕੋਏ ਕਿਹਾ ਜਾਂਦਾ, ਜਾਂ ਤੁਸੀਂ ਕਾਲੀ ਭਮੋਲ ਕਹਿ ਦਿੰਦੇ ਹੋ। ਆਹ ਦੇਖੋ, ਆਹ ਇਹਦੇ ਫਲ ਲੱਗਦੇ ਨੇ ਛੋਟੇ ਛੋਟੇ, ਆਹ ਬਲੈਕ ਕਲਰ ਦੇ, ਇਹਨੂੰ ਕਾਲੀ ਭਮੋਲ ਵੀ ਕਹਿੰਦੇ ਆ ਅਤੇ ਮਕੋਏ ਵੀ ਕਹਿੰਦੇ ਆ। ਆਹ ਦੇਖੋ, ਆਹ ਤੋੜ ਕੇ ਇਹ ਤੁਸੀਂ ਤੋੜ ਕੇ ਬੱਚਿਆਂ ਨੂੰ ਅੱਠ ਦਸ ਪੀਸ ਖਵਾ ਦਿਆ ਕਰੋ ਰੋਜ਼। ਇਹ ਬੂਟੇ ਲਿਆ ਕੇ ਤੁਸੀਂ ਘਰੇ ਲਾ ਲਓ, ਚਾਹੇ ਨਰਸਰੀ ਚੋਂ, ਵੈਸੇ ਤਾਂ ਇਹ ਆਪਣੇ ਆਪ ਹੀ ਹੋ ਜਾਂਦੇ ਨੇ। ਆਹ ਦੇਖੋ ਕਿੰਨੇ ਲੱਗੇ ਹੋਏ ਨੇ ਇਹਦੇ।
ਸੋ ਇਹਦੇ ਪੱਤਿਆਂ ਦੀ ਤੁਸੀਂ ਭੁਰਜੀ ਬਣਾ ਕੇ ਵੀ ਖਾ ਸਕਦੇ ਹੋ। ਜਿਹੜੀ ਇਹਦੇ ਪੱਤਿਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਆ, ਇਹਦੀ ਭੁਰਜੀ ਬਣਾ ਕੇ ਖਾ ਸਕਦੇ ਆ। ਤੇ ਜਦੋਂ ਇਹ ਫਰੂਟ ਲੱਗਦੇ ਨੇ, ਇਹਦੇ ਫਲ ਲੱਗਦੇ ਨੇ, ਤਾਂ ਤੁਸੀਂ ਆਹ ਫਲ ਖਾਓ। ਇਹਨੂੰ ਮਕੋਏ ਕਹਿੰਦੇ ਆ, ਕਾਲੀ ਭੰਬੋਲ। ਬਹੁਤ ਇਹਦਾ ਬੈਨੀਫਿਟ ਆ ਸਾਡੇ ਲੀਵਰ ਵਾਸਤੇ, ਕਿਡਨੀ ਵਾਸਤੇ। ਲੀਵਰ ਨੂੰ ਡੀਟੌਕਸ ਕਰਦਾ ਤੇ ਸਾਡੇ ਲੀਵਰ ਵਾਸਤੇ ਇਹ ਬੈਸਟ ਜਿਹੜਾ ਟੌਨਿਕ ਹੈ, ਆਯੁਰਵੇਦ ਦੀ ਦੇਣ ਆ ਇਹ, ਸਾਡੀ ਕੁਦਰਤ ਦੀ ਦੇਣ ਆ। ਇਹਨੂੰ ਅਪਣਾਓ। ਠੀਕ ਹੈ ਜੀ, ਤੁਸੀਂ ਇਹ ਖਵਾਉਣੇ ਆ, ਆਪ ਵੀ ਖਾਓ, ਬੱਚਿਆਂ ਨੂੰ ਖਵਾਓ। ਹੋ ਸਕੇ ਇਹਨੂੰ ਖਾਲੀ ਪੇਟ ਖਾਓ। ਜਿਵੇਂ ਬੱਚਿਆਂ ਨੂੰ ਤਾਂ ਤੁਸੀਂ ਅੱਠ ਦਸ ਪੀਟ ਪੀਸ ਖਵਾ ਦਿਆ ਕਰੋ ਇਹਦੇ। ਅਗਰ ਵੱਡੇ ਆਪਾਂ ਵੱਡਿਆਂ ਵਾਸਤੇ ਜਿਵੇਂ ਮੰਨ ਲਓ ਪੰਦਰਾਂ ਵੀਹ ਦਾਣੇ ਇਹਦੇ ਖਾ ਸਕਦੇ ਹਾਂ।